ਸੋ ਤਿੰਨ ਸੌ ਅੱਠ ਨੌਂ ਇੱਕ C R P C ਦੇ ਵਿੱਚ ਸਟੇ ਆਫ ਕਨਵਿਕਸ਼ਨ the application ਸੀ ਸ਼੍ਰੀ Aman Arora ਜੀ ਦੀ, ਜਿਹਦੇ ਵਿੱਚ ਅਸੀਂ ਰਿਸਪੋਂਡੈਂਟ ਸੀ। ਅਸੀਂ ਸ਼੍ਰੀ ਰਜਿੰਦਰ ਜੀਪਾ ਵੱਲੋਂ ਕਾਉਂਸਲ ਹੈਗੇ ਆ। ਉਹਨਾਂ ਨੇ ਕਾਉਂਸਲ ਨੇ ਆਰਗਿਊ ਕਰਤਾ ਹੈ, ਉਧਰੋਂ ਅਸੀਂ ਆਰਗਿਊ ਕਰਤਾ ਹੈ। ਹੁਣ ਇਹ ਸਮ ਅਪ ਹੋਏ ਨੇ ਆਰਗੂਮੈਂਟਸ ਤੇ ਕੱਲ ਫੈਸਲੇ ਵਾਸਤੇ ਜੱਜ ਸਾਹਿਬ ਨੇ ਮੈਟਰ ਨੂੰ ਪੋਸਟ ਕਰ ਦਿੱਤਾ ਹੈ।
ਸਰ, ਇਹ ਕਿਸ ਤਰ੍ਹਾਂ ਦੀਆਂ ਦਲੀਲਾਂ ਹੋਈਆਂ ਨੇ ਦ- ਦੋਨੇ ਧਿਰਾਂ ਵੱਲੋਂ ਜੀ?
ਉਹਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਜਾਂ ਆਨਰੇਬਲ ਹਾਈ ਕੋਰਟ ਦੀ ਜੱਜਮੈਂਟਸ ਦਿੱਤੀਆਂ, ਸਟੈਚੂਟ ਤੇ ਆਰਗਿਊ ਕੀਤਾ, ਅਸੀਂ ਵੀ ਕੀਤਾ, ਕਲੈਰੀਫਾਈ ਕੀਤਾ ਸਾਰਾ।
ਹਾਂਜੀ।
ਤੇ ਕੱਲ ਜੱਜਮੈਂਟ ਆਏਗੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਦਲੀਲਾਂ ਹੋ ਸਕਦੀਆਂ?
ਦਲੀਲਾਂ ਜੀ ਉਹਦੇ ਵਿੱਚ ਤਾਂ ਇਹ ਹੈਗਾ ਕਿ ਸਟੇ ਆਫ ਕਨਵਿਕਸ਼ਨ ਹੋ ਨਹੀਂ ਸਕਦੀ ਐਟ this stage.
ਜੀ।
ਜਿਹੜੇ ਫੈਕਟ, ਜਿਹੜੇ ਆਸਪੈਕਟਸ ਹੈਗੇ, ਲੀਗਲ ਆਸਪੈਕਟਸ ਵੀ ਹੈ ਉਹਦਾ, ਉਹਨਾਂ ਦਾ ਕੰਡਕਟ ਵੀ ਹੈ, ਉਹਨਾਂ ਦੇ ਖਿਲਾਫ ਕੁਝ ਕੇਸਿਸ ਵੀ ਸਨ, ਉਹਦਾ ਸਾਰਾ ਬੇਸਿਸ ਦੇਖ ਕੇ ਸਟੇ ਆਫ ਕਨਵਿਕਸ਼ਨ ਨਹੀਂ ਬਣਦੀ, ਅਸੀਂ ਇਹ ਆਰਗੂ ਕੀਤਾ ਹੈਗਾ। ਉਹਨਾਂ ਨੇ ਕਿਹਾ ਕਿ ਸਟੇ ਆਫ ਕਨਵਿਕਸ਼ਨ ਕਰੇ ਕੀਤਾ ਜਾਏ।
ਤੁਹਾਨੂੰ ਕੀ ਲੱਗਦਾ ਜੀ, ਇੰਨਾ ਲੰਬਾ ਚੱਲਿਆ ਜੀ, ਸਾਢੇ
ਉਹ ਤਾਂ ਜੀ ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ। ਅਸੀਂ ਸਾਰਿਆਂ ਨੇ ਆਰਗੂ ਕਰਤਾ, ਵੀ ਵਰ ਦੇਅਰ, ਤੇ ਹੁਣ ਅਸੀਂ ਬਾਹਰ ਆਏ ਹੈਗੇ ਆ ਤੇ ਹੁਣ ਕੱਲ ਜਦੋਂ ਫੈਸਲਾ ਆਏਗਾ ਉਦੋਂ ਹੀ ਪਤਾ ਲੱਗੇਗਾ।
ਦੇਖੋ, ਪੰਦਰਾਂ ਤਰੀਕ ਦਾ ਨੋਟਿਸ ਹੋਇਆ ਸੀ, ਪੰਦਰਾਂ ਤਰੀਕ ਨੂੰ ਅਸੀਂ ਪੇਸ਼ ਹੋਏ। ਅਸੀਂ ਮਾਨਯੋਗ ਅਦਾਲਤ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਰਿਪਲਾਈ ਕਰਨ ਦਾ ਟਾਈਮ ਮਿਲਣਾ ਚਾਹੀਦਾ ਹੈ, ਪਰ ਸਮਹਾਓ ਕੋਸ਼ਿਸ਼ ਸੀ ਕਿ ਇੰਟਰਮ ਬੇਲ, ਇੰਟਰਮ ਆਰਡਰ ਦੀ, ਇੰਟਰਮ ਸਟੇ ਦੀ ਅ, ਦੂਸਰੀ ਪਾਰਟੀ ਵੱਲੋਂ ਪ੍ਰੈਸ ਕੀਤਾ ਜਾ ਰਿਹਾ ਸੀ ਤੇ ਅਸੀਂ ਹਾਈ ਕੋਰਟ ਚਲੇ ਗਏ ਸੀ ਔਰ ਹਾਈ ਕੋਰਟ ਨੇ ਅੱਜ ਸਾਨੂੰ ਪੰਜ ਦਿਨਾਂ ਦਾ ਟਾਈਮ ਮਿਲਿਆ ਔਰ ਸਾਨੂੰ ਰਿਪਲਾਈ ਕਰਨ ਦਾ ਵੀ ਟਾਈਮ ਮਿਲਿਆ। ਉਹਨਾਂ ਨੇ ਰੀਜੁਆਇੰਡਰ ਵੀ ਦਿੱਤਾ। ਕੁਝ ਉਹਨਾਂ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਅ, ਜਿਹੜੀਆਂ ਜੱਜਮੈਂਟ ਸੀਗੀਆਂ, ਉਹਨਾਂ ਨੂੰ ਕੋਟ ਕੀਤਾ, ਉਹਨਾਂ ਦਾ ਰੀਜੁਆਇੰਡਰ ਜਵਾਬ ਅੱਜ ਦਿੱਤਾ। ਇੱਕ ਇੱਕ ਕਰਕੇ ਉਹਨੂੰ ਬਿਲਕੁਲ ਡਿਸਮੈਂਟਲ ਕੀਤਾ ਸਾਡੇ ਐਡਵੋਕੇਟਸ ਨੇ। ਅਸੀਂ ਸੈਟੀਸਫਾਈਡ ਹਾਂ, ਜੋ ਸਾਡਾ ਅੱਜ ਆਰਗੂਮੈਂਟ ਹੋਇਆ ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਕਨਵਿਕਸ਼ਨ ਹੈ। ਅ, ਬਾਕੀ ਮਾਨਯੋਗ ਅਦਾਲਤ ਨੇ ਫੈਸਲਾ ਕਰਨਾ। ਅੱਜ ਉਹਨਾਂ ਨੇ ਵੀ ਸਵੇਰੇ ਸਵਾ ਦਸ ਤੋਂ ਲੈ ਕੇ ਹੁਣ ਸੱਤ ਵੱਜ ਗਏ, ਅ, ਬਹੁਤ ਪੇਸ਼ੈਂਸ ਨਾਲ ਬੜਾ ਸੁਣਿਆ, ਦੋਵਾਂ ਪਾਰਟੀਆਂ ਨੂੰ ਸੁਣਿਆ। ਬਾਕੀ ਫੈਸਲਾ ਉਹ ਕੱਲ੍ਹ ਕਰਨਗੇ। ਅ, ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋਊਗੀ।